ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਅੱਜ 9-10 ਜੂਨ ਪੰਜਾਬ ਦੇ ਮੌਸਮ ਦੀ ਕਿ ਅੱਜ ਤੇ ਕੱਲ੍ਹ ਵੀਰੋ ਆਉਣ ਵਾਲੇ 2 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਕਿਸਾਨ ਵੀਰੋ, ਜਿਵੇਂ ਕਿ ਕੱਲ੍ਹ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ ਅੱਜ 8 ਜੂਨ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਠੰਡਕ ਵਾਲਾ ਰਹੇਗਾ, ਜ਼ਿਆਦਾ ਗਰਮੀ ਦਾ ਪ੍ਰਭਾਵ ਦੇਖਣ ਨੂੰ ਨਹੀਂ ਮਿਲੇਗਾ, ਆਉਂਦੇ ਜਾਂਦੇ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਤੇ ਤੇਜ਼ ਰਫ਼ਤਾਰ ਦੀਆਂ ਹਵਾਵਾਂ ਵਗਣਗੀਆਂ। ਵੀਰੋ, ਉਸੇ ਤਰ੍ਹਾਂ ਹੀ ਪੂਰਾ ਦਿਨ ਆਪਾਂ ਨੂੰ ਪੰਜਾਬ ਦਾ ਮਾਹੌਲ ਦੇਖਣ ਨੂੰ ਮਿਲਿਆ। ਵੀਰੋ, ਅੱਜ ਆਪਾਂ ਗੱਲ ਕਰੀਏ 9-10 ਜੂਨ ਦੀ। 9-10 ਜੂਨ ਨੂੰ ਵੀਰੋ ਪੰਜਾਬ ਦੇ ਵਿੱਚ ਕੋਈ ਐਸਾ ਬੱਦਲੀ ਸਿਸਟਮ ਨਹੀਂ ਹੈ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ, ਜਾਣੀ ਕਿ ਮੌਸਮ ਠੰਡਾ ਰਹੇ। ਅੱਜ ਵੀਰੋ ਕੁੱਲ ਮਿਲਾ ਕੇ ਟੈਂਪਰੇਚਰ ਦੇ ਵਿੱਚ ਕੱਲ੍ਹ ਦੇ ਮੁਕਾਬਲੇ 2 ਤੋਂ 3 ਡਿਗਰੀ ਦਾ ਵਾਧਾ ਹੋਵੇਗਾ, ਜੋ ਕਿ ਕੱਲ੍ਹ ਵੀਰੋ 40 41 ਦੇ ਆਸ-ਪਾਸ ਰਿਹਾ ਸੀ। ਅੱਜ ਆਪਾਂ ਨੂੰ 44, 43, 44, 45 ਡਿਗਰੀ ਦੇ ਆਸ-ਪਾਸ ਪੰਜਾਬ ਦਾ ਮੌਸਮ ਦੇਖਣ ਨੂੰ ਮਿਲੇਗਾ। ਵੀਰੋ, ਤੇਜ਼ ਗਰਮ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ। ਵੀਰੋ, ਦੁਪਹਿਰ ਕੁ ਤੱਕ ਹਵਾਵਾਂ ਦੀ ਜੋ ਗਤੀ ਆ ਘੱਟ ਰਹੇਗੀ। ਦੁਪਹਿਰ ਤੋਂ ਬਾਅਦ ਵੀ ਜੋ ਹਵਾਵਾਂ ਨੇ ਉਹ ਤੇਜ਼ ਰੂਪ ਦੇ ਵਿੱਚ ਵਗਣਗੀਆਂ, ਜਿਨ੍ਹਾਂ ਦੀ ਰਫ਼ਤਾਰ ਵੀਰੋ 20-25 ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਹੋ ਸਕਦੀ ਹੈ। ਕਿਤੇ ਕਿਤੇ ਵੀਰੋ ਟੁੱਟਵੇਂ ਬੱਦਲਾਂ ਦੀ ਆਵਾਜਾਈ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਥੋੜ੍ਹੀ ਮੋਟੀ ਧੁੱਪ ਛਾਂ ਦਾ ਮਾਹੌਲ ਬਣ ਸਕਦਾ, ਪਰ ਵੀਰੋ ਮੀਂਹ ਦੇ ਕੋਈ ਇੱਦਾਂ ਦੇ ਹਾਲਾਤ ਨਹੀਂ ਹੋਣਗੇ। ਜੇਕਰ ਵੀਰੋ ਅਚਾਨਕ ਹਵਾ ਰੁਕਦੀ ਆ, ਗਰਮੈਸ਼ ਦਿਨ ਦੇ ਸਮੇਂ ਗਰਮੀ ਵੱਧ ਜਾਂਦੀ ਹੈ ਦੁਪਹਿਰ ਵੇਲੇ, ਤਾਂ ਵੀਰੋ ਉਸ ਤੋਂ ਬਾਅਦ ਅਚਾਨਕ ਛੋਟੇ ਮੋਟੇ ਕਿਸੇ ਭਾਗ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ, ਜੋ ਕੁਛ ਸਮੇਂ ਲਈ ਛੋਟੀਆਂ ਮੋਟੀਆਂ ਵੀਰੋ ਗਤੀਵਿਧੀਆਂ, ਹਨੇਰੀ, ਮੀਂਹ ਇੱਦਾਂ ਦੀਆਂ ਗਤੀਵਿਧੀਆਂ ਦੇ ਸਕਦੇ ਨੇ। ਇਹ ਵੀਰੋ ਪ੍ਰੀ ਮਾਨਸੂਨ ਸੀਜ਼ਨ ਹੈ, ਇਹਦੀ ਕੋਈ ਅਪਡੇਟ ਆਪਾਂ ਨੂੰ ਨਹੀਂ ਮਿਲਦੀ, ਇੱਦਾਂ ਕਿਸੇ ਵੀ ਵੇਲੇ ਹੋ ਸਕਦਾ ਹੈ। ਅਤੇ ਵੀਰੋ ਟੈਂਪਰੇਚਰ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਅੱਜ ਦੇ ਮੁਕਾਬਲੇ ਕੱਲ੍ਹ ਨੂੰ ਫਿਰ 1-2 ਡਿਗਰੀ ਦਾ ਵਾਧਾ। ਵੀਰੋ, ਇੱਕ ਵਾਰੀ ਵੀਰੋ ਪਿਛਲੇ ਲੰਘੇ ਦਿਨਾਂ ਦੀ ਤਰ੍ਹਾਂ ਟੈਂਪਰੇਚਰ ਪੰਜਾਬ ਦਾ ਆਉਂਦੇ 5-7 ਦਿਨਾਂ ਦੇ ਵਿੱਚ ਵੀਰੋ 45-46 ਡਿਗਰੀ ਦੇ ਆਸ-ਪਾਸ ਹੋਵੇਗਾ। ਲੂ ਚੱਲੇਗੀ, ਗਰਮ ਹਵਾਵਾਂ ਚੱਲਣਗੀਆਂ। ਸੋ ਵੀਰੋ ਇੱਦਾਂ ਦਾ ਮਾਹੌਲ ਇੱਕ ਵਾਰੀ ਫਿਰ ਤੋਂ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਫਿਲਹਾਲ ਕੋਈ ਐਸਾ ਬੱਦਲੀ ਸਿਸਟਮ ਵੀਰੋ 5-7 ਦਿਨ ਦੇ ਵਿੱਚ ਨਹੀਂ ਹੈ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ, ਇੱਕ ਵਾਰੀ ਠੰਡਕ ਦਾ ਮਾਹੌਲ ਬਣੇ। ਸੋ ਵੀਰੋ ਆਉਂਦੇ ਦਿਨਾਂ ਦੇ ਵਿੱਚ ਫਿਰ ਤੋਂ ਪੰਜਾਬ ਵਾਸੀਆਂ ਨੂੰ ਤੇਜ਼ ਗਰਮੀ ਦਾ, ਤੇਜ਼ ਧੁੱਪ ਦਾ, ਗਰਮੀ ਦਾ ਵੀਰੋ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਵੀਰੋ ਮੌਸਮ ਦੀ ਅਪਡੇਟ ਹੈ ਕਿ ਫਿਲਹਾਲ ਆਉਂਦੇ ਦਿਨਾਂ ਵਿੱਚ ਕੋਈ ਸਿਸਟਮ ਨਹੀਂ ਹੈ ਜੋ ਮੌਸਮ ਨੂੰ ਪ੍ਰਭਾਵਿਤ ਕਰੇ। ਬਾਕੀ ਵੀਰੋ ਰਾਤ ਦੇ ਟੈਂਪਰੇਚਰ ਤਕਰੀਬਨ 27, 28, 30 ਡਿਗਰੀ ਤੱਕ ਆਸ-ਪਾਸ ਟਿਕੇ ਰਹਿਣਗੇ ਅਤੇ ਵੀਰੋ ਦਿਨ ਦੇ ਟੈਂਪਰੇਚਰ ਆਪਾਂ ਨੂੰ ਤੋਂ ਬਾਅਦ 44, 45, 46 ਡਿਗਰੀ ਦੇ ਆਸ-ਪਾਸ ਹੀ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਗਰਮੀ ਦਾ ਅਹਿਸਾਸ ਵੀਰੋ ਦੁਬਾਰਾ ਤੋਂ ਹੋਵੇਗਾ। ਜੇਕਰ ਵੀਰੋ ਦੁਪਹਿਰ ਤੋਂ ਬਾਅਦ ਕੋਈ ਮੌਸਮ ਬਦਲਦਾ, ਅਚਾਨਕ ਕਿਤੇ ਗਤੀਵਿਧੀਆਂ ਬਣਦੀਆਂ ਨੇ, ਤਾਂ ਉਸ ਦੀ ਵੀਡੀਓ ਆਪਾਂ ਵੱਖਰੇ ਤੌਰ 'ਤੇ ਕਿਸਾਨ ਵੀਰਾਂ ਨਾਲ ਸਮੇਂ ਤੋਂ ਪਹਿਲਾਂ ਸਾਂਝੀ ਕਰਾਂਗੇ। ਸੋ ਵੀਰੋ ਹਰ ਪ੍ਰਕਾਰ ਦੀ ਮੌਸਮ ਦੀ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ, ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨੂੰ ਸਬਸਕ੍ਰਾਈਬ ਕਰੋ ਜੀ। ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।